ਇਸ ਸਾਨੂੰ ਬੜਾ ਖੁਸ਼ੀ ਤਾਂ ਇਸ ਪਾਰਟੀ ਨੇ ਸਾਡਾ ਕੋਈ ਵੀ ਨਿੱਜੀ ਮਫਾਦ ਨਹੀਂ ਕਿਸੇ ਅਹੁਦੇ ਦਾ ਲਾਮ ਨਹੀਂ ਪੰਜਾਬ ਦੇ ਲੋਕਾਂ ਲਈ ਪੰਜਾਬ ਲਈ ਕੰਮ ਕਰਨ ਨੂੰ ਤਿਆਰ ਲੇਕਿਨ ਲੋਕ ਅੱਜ ਅੱਜ ਤੁਹਾਨੂੰ ਇਸ ਮਾਂ ਪਾਰਟੀ ਪ੍ਰਤੀ ਵਫਾਦਾਰੀ ਬਾਈਪਾਸ ਨਗਰ ਮੀਟਿੰਗ ਮੈਨੂੰ ਦੱਸਣਾ ਕਿ ਮੇਰੀ ਕੋਈ ਜਮੀਨ ਨਹੀਂ ਬਾਈਪਾਸ ਇੰਦਰ ਸੋ ਉਹੀ ਵੀ ਢੀਜੀ ਕਹਾਣੀ ਕਿਸ ਹੁਕਮਾਂ ਦੇ ਅੱਜ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਧਾਨ ਤਾਂ ਅੱਜ ਆਪਣੀ ਲਿਖੀ ਹੈ ਤਾਂ ਚੱਕੋ ਇਸ ਕੁੱਝੀ ਨੂੰ ਪਧਾਰੀਂ ਚੱਕੋ ਉਸਾਰਣਪਤੀ ਮਹਾਵਾਰੀ ਮਤੀ ਦਾ ਖਾਲਸਾ ਰਹੀਮ ਜੀ ਦੀ ਫਤਿਹ ਕੱਲ ਸਰਕਾਰਾ ਸੁਖੀ ਸਿੰਘ ਬਾਦਲ ਵੱਲੋਂ ਮੇਰੇ ਤੇ ਬੋਛਾ ਲਾਇਆ ਗਿਆ ਮਨੁਸ਼ੀ ਰਾਮੜੀਆ ਕਾਲਜ ਦਾ ਖਾਦਾਨ ਕੀਤਾ ਗਿਆ ਉਸ ਦੇ ਬਾਰੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਸੰਮਤੀ ਸੇ ਕਹਾਂ ਹਾਂ ਅਤੇ ਸਾਰੇ ਕ੍ਰਮਿਕ ਕਾਲਜ ਦੇ ਵਰਕਰਾਂ ਨੂੰ ਕਿਉਂਕਿ ਜਿਹੜੀ ਸਾਡੀ ਰਾਜਨੀਤਿਕ ਹੋਣ ਦਾ ਜੋ ਵੀ ਚਾਹੇ ਕੋਈ ਮੁੱਖ ਮੰਤਰੀ ਬਣਿਆ ਮੰਤਰੀ ਬਣਿਆ ਐਮਐਲਏ ਬਣਿਆ ਮੇਰੇ ਸਮੇਤ ਸਾਡੀ ਸਾਰੇ ਦੀ ਰਾਜਨੀਤਿਕ ਹੋਣ ਦਾ ਜਿਹੜੀ ਇਸ ਸ਼੍ਰੋਮਣੀ ਅਕਾਲੀ ਮਾਹ ਪਾਰਟੀ ਕਰਕੇ ਆ ਜਿਸ ਨੇ ਹਮੇਸ਼ਾ ਹੀ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਇਸ ਪਾਰਟੀ ਦੀ ਸੇਵਾ ਕੀਤੀ ਆ ਇਸ ਪਾਰਟੀ ਦਾ ਚੰਗਾ ਹਮੇਸ਼ਾ ਬਲੰਦ ਕੀਤਾ ਅਤੇ ਜੇ ਪਾਰਟੀ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਨੂੰ ਉਹਨਾਂ ਤੇ ਸਵਾਲ ਚੁੱਕਣਾ ਜਾਂ ਉਹਨਾਂ ਦਾ ਬੋਲ ਕਰਨਾ ਜਦੋਂ ਇਸ ਸਿੰਘ ਫਿਰ ਨਵਾਂ ਡਿਜੀਟਲ ਆ ਗਿਆ ਚਾਹੇ ਸਿਰਸਾ ਮੈਂ ਡੇਰੇ ਨੂੰ ਮਾਬੀ ਦਿੱਤੀ ਗਈ ਚਾਹੇ ਡੇਰੇਵਾਲ ਦੀ ਹਮਾਇਤ ਲਈ ਗਈ ਜਾਂ ਹੋਰ ਜਿਹੜੀਆਂ ਲੋਤੀਆਂ ਹੋਈਆਂ ਨੇ ਚਾਹੇ ਕਿਸਾਨੀ ਮੁੱਦਾ ਜਦੋਂ ਆਇਆ ਉਸ ਸਮੇਂ ਵੀ ਅਸੀਂ ਕਿਸਾਨਾਂ ਨਾਲ ਖੜੇ ਅਤੇ ਇਹਨਾਂ ਦਾ ਉਸ ਸਮੇਂ ਲੀਡਰਸ਼ਿਪ ਉਹਨਾਂ ਵਿਰਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ ਅਤੇ ਉਸ ਤੋਂ ਬਾਅਦ ਜਦੋਂ ਰਾਸ਼ਟਰਪਤੀ ਦੀ ਚੋਣ ਆਈ ਉਹ ਸਮੇਂ ਕਿਉਂਕਿ ਅਸੀਂ ਅਲਾਈਂਸ ਹੋ ਚੁੱਕੇ ਸੀਗਾ ਸੱਤ ਸੂ ਕਿਸਾਨ ਸਾਡਾ ਇਨਾ ਕਾਲੀਗੁੰਨ ਨਗਰ ਦੇ ਸੀਹੂ ਜੋ ਕੈਸੀ ਉਸ ਸਮੇਂ ਪਾਰਟੀ ਦੇ ਫੈਸਲੇ ਦੇ ਖਿਲਾਫ ਜਾ ਕੇ ਪੰਥ ਦੀਆਂ ਭਾਵਨਾ ਅਨੁਸਾਰ ਕਿਸਾਨਾਂ ਦੀ ਭਾਵਨਾ ਅਨੁਸਾਰ ਵਰਕਰਾਂ ਦੀ ਭਾਵਨਾ ਅਨੁਸਾਰ ਉਸ ਫੈਸਲੇ ਦਾ ਵਿਰੋਧ ਕੀਤਾ ਬਾਈਕਾਟ ਕੀਤਾ ਵੋਟ ਨਹੀਂ ਪਾਈ ਕੀ ਇਹ ਇੱਕ ਇਹ ਗਦਾਰੀਆ ਪਾਰਟੀ ਦੇ ਨਾਲ ਕੀ ਐਡੀ ਪਾਰਟੀ ਪੰਥ ਦੀ ਪਾਰਟੀ ਹੈ ਜਿਹੜੀ ਕਿਸਾਨਾਂ ਨਾਲ ਜੁੜੀ ਹੋਈ ਪਾਰਟੀ ਹੈ ਮਜ਼ਦੂਰਾਂ ਨਾਲ ਜੁੜੀ ਹੋਈ ਪਾਰਟੀ ਹੈ ਕੀ ਅਸੀਂ ਪੰਥ ਨਾਲ ਖੜਨਾ ਕਿਸਾਨੀ ਨਾਲ ਖੜਨਾ ਕੋਈ ਪਾਰਟੀ ਨੇ ਬਦਾਲੀ ਹੈ ਉਸ ਦਿਨ ਤੁਹਾਨੂੰ ਕਮੇਟੀ ਬਣਾਈ ਤੁਸੀਂ ਬਣਾਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਵਰਕਰਾਂ ਤੋਂ ਜੋ ਵੀ ਵਰਕਰ ਦੀ ਭਾਵਨਾ ਸੀ ਲਾਗੂ ਕਰ ਲਈਏ ਤੁਸੀਂ ਨਹੀਂ ਮੰਨੇ ਕੀ ਇਹ ਕੋਈ ਗੁਦਾਰੀ ਹੈ ਫਿਰ 2 ਦਸੰਬਰ ਨੂੰ ਸ਼੍ਰੀ ਕਾਸਤਖ ਸਾਹਿਬ ਉਹਨਾਂ ਦਾ ਨਾਮ ਜਾਰੀ ਹੁੰਦਾ ਸਾਨੂੰ ਇੱਕ ਸੇਵਾ ਲੱਗਦੀ ਹੈ ਕਮੇਟੀ ਬਣਦੀ ਹੈ ਇਹ ਭਰਤੀ ਕਮੇਟੀ ਭਰਤੀ ਕਰੂਗੀ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਲੱਖਾਂ ਲੋਕਾਂ ਨੂੰ ਜੋੜ ਰਹੇ ਹਾਂ ਕਿ ਇਹ ਇੱਕ ਪਾਰਟੀ ਬਲਕਿ ਗੁਰੂ ਦੀ ਸਰਗਰਮੀ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਹਾਂ ਅੱਜ ਉਹ ਲੋਕ ਜਿਹੜੇ ਲੱਖਾਂ ਲੋਕ ਪੰਜਾਬੀ ਦੁਨੀਆਂ ਵਿੱਚ ਬੈਠੇ ਸਿੱਖੀ ਦੇ ਨਰਾਜ ਸੀ ਅੱਜ ਉਹ ਜੁੜਨਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨਾਲ ਅਤੇ ਅੱਜ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਨੂੰ ਤਾਂ ਅੱਜ ਆਪਣੇ ਨਿੱਜੀ ਹਤਾਂ ਨੂੰ ਛੱਡੋ ਇਸ ਕੁਰਸੀ ਨੂੰ ਪ੍ਰਧਾਨਗੀ ਨੂੰ ਛੱਡੋ ਅਤੇ ਇਹਨਾਂ ਸਾਰੇ ਹਿੱਤਾਂ ਨੂੰ ਨਾਲ ਹੀ ਦੇ ਜਾਵੇ ਤਾਂ ਜੋ ਪੰਥ ਦੀ ਅਤੇ ਪੰਜਾਬ ਦੀ ਸਹੀ ਧਰ ਨਾਲ ਸ਼੍ਰੋਮਣੀ ਅਕਾਲੀ ਦਲ ਅੱਗੇ ਕਰ ਸਕੇ ਸੋ ਇਹ ਮੈਂ ਫਿਰ ਫਿਰ ਕਲੀਅਰ ਕਰਦਣਾ ਚਾਹੁੰਦਾ ਕਿ ਸਾਨੂੰ ਬੜਾ ਕੁਝ ਦਿੱਤਾ ਇਸ ਪਾਰਟੀ ਨੇ ਸਾਡਾ ਕੋਈ ਵੀ ਨਿੱਜੀ ਮੁਫਾਦ ਨਹੀਂ ਕਿਸੇ ਅਹੁਦੇ ਦਾ ਲਾਮ ਨਹੀਂ ਨਿਸ਼ਕਾਮ ਨਿਸਵਾਰਥ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਪੰਜਾਬ ਦੀ ਚੜ੍ਹਦੀ ਕਲਾ ਲਈ ਕਿਸਾਨੀ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਲਈ ਕੰਮ ਕਰਨ ਤਿਆਰ ਹਾਂ ਲੇਕਿਨ ਲੋੜ ਅੱਜ ਅੱਜ ਤੁਹਾਨੂੰ ਇਸ ਮਾਹ ਪਾਰਟੀ ਪ੍ਰਤੀ ਬਹੁਤ ਅਹਿਦ ਹੋਣ ਦੀ ਅਤੇ ਅਸੀਂ ਹਮੇਸ਼ਾ ਹੀ ਵਫਾਦਾਰ ਰਹੇ ਹਾਂ ਤੇ ਅੱਜ ਵੀ ਇਸ ਪਾਰਟੀ ਬੰਦੀ ਪੂਰੇ ਵਫਾਦਾਰ ਹਨ ਤੇ ਤੁਸੀਂ ਗੱਲ ਕਹੀ ਕਿ ਬਾਈਪਾਸ ਦੀ ਗੱਲ ਕੀਤੀ ਹੈ ਮੈਂ ਦੋਸਰਾ ਕਹਿਣਾ ਕਿ ਮੇਰੀ ਕੋਈ ਨਿੱਜੀ ਜ਼ਮੀਨ ਹੈ ਬਾਈਪਾਸ ਇੰਦਰ ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਕਿਸਮ ਕਰਨ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਹੈ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਲੋਕਾਂ ਦੀ ਮਦਦ ਕਰਦੇ ਰਹੇ ਹਾਂ ਸੋ ਨਾ ਕੋਈ ਫਾਇਦਾ ਲਿਆ ਤੇ ਨਾ ਕੋਈ ਫਾਇਦਾ ਲੈਣਾ ਸੋ ਪੂਰੀ ਇਮਾਨਦਾਰੀ ਦੇ ਨਾਲ ਆਪਦੀ ਸੇਵਾ ਨਿਭਾਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਨਿਭਾਵਾਂਗੇ ਇਸ ਲਈ ਇਹ ਫੈਸਲਾ ਪੰਥ ਨੇ ਕਰਨਾ ਵਾ ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਵਾ ਇਹ ਫੈਸਲਾ ਕਿਸਾਨਾਂ ਨੇ ਕਰਨਾ ਵਾ ਈ ਈ ਅਸੀਂ ਪਾਰਟੀ ਪ੍ਰਤੀ ਵਫਾਦਾਰ ਹਾਂ ਜਾਂ ਨਹੀਂ ਹਾਂ ਸੋ ਇਸ ਲਈ ਤੁਸੀਂ ਸਾਰੇ ਬੜਾ ਸਹਿਯੋਗ ਦੇ ਲਈ ਮੈਂ ਤੁਹਾਡਾ ਸਾਰੇ ਹੀ ਪੰਜਾਬੀਆਂ ਦਾ ਦੁਨੀਆ ਵਿੱਚ ਬੈਠੇ ਪੰਜਾਬੀਆਂ ਦਾ ਸਮੂਹ ਜੀ ਸਿਰ ਕੌਮ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ